ਟੈਸਟ ਕਰਨ ਲਈ ਜਿਹੜਾ ਕੋਲਕਾਤਾ ਦੇ ਵਿੱਚ ਫਰੀਦ ਤੋਂ ਬਾਅਦ ਇੱਕ ਡਾਕਟਰ ਦਾ ਆਨ ਡਿਊਟੀ ਮਰਡਰ ਕੀਤਾ ਗਿਆ ਉਹਦੇ ਲਈ ਅਸੀਂ ਡਿਮਾਂਡ ਕਰ ਰਹੇ ਹਾਂ ਕਿ ਉਸ ਨੂੰ ਫਾਂਸੀ ਦਿੱਤੀ ਜਾਏ ਜਿਨ੍ਹਾਂ ਨੇ ਆ ਕੰਮ ਕੀਤਾ ਇਸ ਤੋਂ ਇਲਾਵਾ ਸਾਰੀ ਜਿੰਨੀ ਮੈਡੀਕਲ ਫੈਸਿਲਿਟੀ ਆਈਐਮਈ ਵੱਲੋਂ ਕੋਲਸੀ ਵੀ ਸਟ੍ਰਾਈਕ ਕੀਤੀ ਜਾਏ ਸੈਟਰਡੇ ਸੰਡੇ ਜਿਨ੍ਹਾਂ ਡਾਕਟਰ ਦੇਸ਼ ਦੇ ਸਾਰੇ ਸਟ੍ਰਾਈਕਤੇ ਨੇ ਆਪਣੀ ਓਪੀਡੀ ਬੰਦ ਕਰਕੇ ਫਾਂਸੀ ਦੀ ਸਜ਼ਾ ਦੀ ਸਾਰੇ ਜਾਣੀ ਅਸੀਂ ਮੰਗ ਕਰ ਰਹੇ ਹਾਂ ਆਪ ਸਭ ਜੀ ਦਾ ਓਨਲੀ ਅਤੇ ਧੰਨਵਾਦ ਪਰ ਖੁਦਾ ਦਾ ਚੋਲੋ ਤਾਂ ਤੁਹਾਡੇ ਇੰਨਾ ਸਟਾਕ ਹੁੰਦਾ ਇੰਨੀ ਸਾਰੀ ਅਫਸ਼ੀਰ ਹੁੰਦੀ ਚਲੋ ਇਹ ਤਾਂ ਹੋ ਗਿਆ ਪਰ ਜਿੱਥੇ ਉਥੇ ਪਰਿੰਦਾ ਨੇ ਆ ਬੰਦਾ ਨੀ ਪਰਮਾਰਸਾ ਜਿਹੜਾ ਐਡਮਿਟ ਹੋਇਆ ਉੱਥੇ ਮਰੀਜ਼ ਉਥੋਂ ਬਾਹਰ ਨਹੀਂ ਆ ਸਕਦਾ ਇੰਨੀ ਸਪੋਰਟ ਦੀ ਫਿਰ ਵੀ ਐਡੀ ਵੱਡੀ ਜਿਹੜਾ ਅੰਜਾਮ ਲਾad ਕਰ ਦਿੱਤਾ ਗਿਆ ਇਹ ਕਿਵੇਂ ਦੇ ਦੇ ਸਰ ਔਨ ਸੋਸ਼ਲ ਮੀਡੀਆ ਜੋ ਕਹਿ ਰਹੇ ਨੇ ਸਾਰੇ ਜਾਨੇ ਵੀ ਉਥੇ ਫੈਕਿਲਟੀ ਇਨਵੋਲਡ ਸੀ ਜਿੰਨਾ ਮੈਡੀਕਲ ਸਟਾਫ ਦੇ ਵਿੱਚੋਂ ਕੋਈ ਨਾ ਕੋਈ ਇਨਵੋਲਡ ਸੀ ਪੋਲੀਟੀਕਲ ਵਿੱਚ ਇਨਵੋਲਡ ਸੀ ਕੋਈ ਨਾ ਕੋਈ ਇਨਵੋਲਵਮੈਂਟ ਹੈਗੀ ਆ ता सब कुछ होया तो अलावा पॉसिबल नहीं है चीज होने तो सारी मिलत तो हो सी तो हो सकता इस चीज शहर जो डॉक्टर फतेह जी और डॉक्टर देख रेखा गया है। और बहुत ही शर्मनाक घटना एक, एक साल की डॉक्टर ਮੰਤਕ ਜੋ ਕੋਲਕਾਤਾ ਦੇ ਵਿੱਚ ਔਨ ਪ੍ਰੈਕਟਿਸ ਔਰ ਪੀਜੀ ਆਪਣੀ ਪੋਸਟ ਗ੍ਰੈਜੂਏਸ਼ਨ ਆਨਲਾਈਨ ਕੰਪਲੀਟ ਕਰ ਰਹੀ ਆ ਪੂਰੇ ਦੇਸ਼ ਦੇ ਲਈ ਝੰਜੋੜ ਕੇ ਰੱਖਣ ਵਾਲੀ ਇੱਕ ਨਿਊਜ਼ ਹੈ ਔਰ ਅੱਜ ਉਹਦੇ ਜਸਟਿਸ ਲਈ ਆਪਾਂ ਨੂੰ 71 ਹੋਣ ਲਈ ਮਜਬੂਰ ਹੋਣਾ ਪਿਆ ਸੋ ਕਿੰਨੀ ਮੰਦ ਭਾਂਦੀ ਘਟਨਾ ਆਈ ਕਿ ਇੱਕ ਡਿਵੈਲਪਿੰਗ ਕੰਟਰੀ ਆਪਾਂ ਕਹਿ ਰਹੇ ਆ ਕਿ ਆਪਣਾ ਦੇਸ਼ ਵਿਕਸਿਤ ਹੋਣ ਜਾ ਰਿਹਾ ਆ ਕਿ ਜਿੱਥੇ ਡਾਕਟਰ ਹੀ ਸੇਫ ਨਹੀਂ ਆ ਜਿੱਥੇ ਆਪਾਂ ਜਿਹਨੂੰ ਕਹਿੰਦੇ ਕਿ ਰੱਬ ਦਾ ਰੂਪ ਹੀ ਸੇਫ ਨਹੀਂ ਆ ਤਾਂ ਕਿੰਨੀ ਸੋਚ ਸਕਦੇ ਹੋ ਕਿ ਕਿੰਨਾ ਗਲਤ ਮੈਸੇਜ ਪੂਰਾ ਇੰਟਰਨੈਸ਼ਨਲ ਮੀਡੀਆ ਤੱਕ ਇਹ ਗਿਆ ਹੋਏਗਾ ਸੋ ਬਹੁਤ ਦੁੱਖਦਾਈ ਘਟਨਾ ਹੈ ਕਿ ਸਾਡੀਆਂ ਧੀਆਂ ਜੋ ਆਪਣੇ profession ਨੂੰ ਆਪਣੇ future ਨੂੰ ਸੇਫ ਕਰਨ ਲਈ ਆਪਣੇ future ਦੇ ਵਿੱਚ ਕੰਮ ਕਰ ਰਹੇ ਨੇ 36 ਘੰਟੇ ਡਿਊਟੀਆਂ ਕਰ ਰਹੀਆਂ ਉਹ ਡਾਕਟਰ 36 ਘੰਟੇ ਲਗਾਤਾਰ ਡਿਊਟੀ ਤੇ ਸੀ ਔਰ ਕਿੰਨੀ ਸ਼ਰਮਨਾਕ ਘਟਨਾ ਹੈ ਕਿ ਇੱਕ ਹਸਪੀਟਲ ਪ੍ਰਿੰਸਿਪਲ ਦੇ ਅੰਦਰ ਐਂਟਰ ਕਰਕੇ ਇੱਕ ਰੈਪਰ ਮਲੇ ਇੱਕ ਬਲੱਪ ਕਰੀ ਨੇ ਕਿੰਨਾ ਵੱਡਾ ਅੰਜਾਮ ਦੇ ਦਿੱਤਾ ਲਤਕਾਰ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ ਸੋ ਬਹੁਤ ਹੀ ਨਿੰਦਨਯੋਗ ਘਟਨਾ ਹੈ ਮੈਂ ਤਾਂ ਸੋਚਦਾ ਕਿ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਇਸ ਤਰ੍ਹਾਂ ਦੇ ਰਾਪੇਸ ਨੂੰ اور ਮਰਡਰ ਕਰਨ ਵਾਲੇ ਕੋਈ ਵੀ ਉਹਦੇ ਵਿੱਚ ਚਾਹੇ 10 ਬੰਦੇ ਇਨਵੋਲਵ ਨੇ ਚਾਹੇ 20 ਬੰਦੇ ਇਨਵੋਲਵ ਨੇ ਤਾਂ ਵੀ ਮਾਰੂ ਆ ਬਰੇ ਉਤਰਾ ਖੜ ਦੇ ਵਿੱਚ ਜੋ ਕਿ ਰੇਲਪਾਰਕ ਤੇ ਘਾਰ ਦੇ ਵਿੱਚ ਲਾਚ ਜਿਹੜਾ ਬਿਲਕੁਲ ਜੀ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਨਿੰਦ ਜੋ ਘਟਨਾਵਾਂ ਸਾਡੇ ਦੇਸ਼ੋ ਚ ਹੋ ਰਹੀਆਂ ਨੇ ਸੋ ਇੱਥੋਂ ਸਾਡਾ ਬਿਲਕੁਲ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਜਾਗਰਿਤ ਹੋਣਾ ਪਏਗਾ ਆਪਣੀਆਂ ਜੋ ਵੀ ਸਾਡੀਆਂ ਆਪਣੀਆਂ ਸਾਰੀਆਂ ਸਵੈਸਥਾਨ ਨੂੰ ਛੱਡ ਕੇ ਸਾਨੂੰ ਇੱਕ ਮੁੱਠ ਹੋਣਾ ਪਏਗਾ। ਇੱਕੋ ਪਾਰਟੀਬਾਦੀ ਤੋਂ ਉੱਤੇ ਉੱਠ ਕੇ ਸਾਨੂੰ ਇਕੱਤਰ ਹੋਣਾ ਪਏਗਾ। ਕਰੋੜ ਰੁਪਏ ਤਾਂ ਕਿਹਨੇ ਇੱਧਰ ਜਿਹੜੇ ਕੰਨਮਾਰਚ ਕਰਨੇ ਪੈ ਰਹੇ ਨੇ। ਕਰੋੜ ਰੁਪਏ ਕਿਦਾਂ ਦੀ ਜਿਹੜੀ ਕੰਨਮਾਰਚ ਕਰਨੇ ਪੈ ਰਹੇ ਨੇ। ਆਸਲੀ ਇਟ ਇਜ਼ ਅ ਨੈਗਲੀਜੈਂਸੀ ਆਫ ਯੂ ਕੈਨ ਸੇ ਪ੍ਰਸ਼ਾਸਨਲ ਨੈਗਲੀਜੈਂਸੀ ਪਾਰਟ ਹੈ। ਕਿ ਅੱਜ ਅੱਪ ਇੱਕ ਜਸਟਿਸ ਲੈ ਲਈ ਸਾਡੀ ਇੱਕ ਧੀਰਜ ਜਸਟਿਸ ਲੈ ਲਈ ਸਾਨੂੰ ਸੜਕਾਂ ਦੇ ਉੱਪਰ ਨਾ ਪੈ ਰਿਆ। ਸਾਡੇ ਡਾਕਟਰ ਸਾਡੇ ਜਿਹੜੇ ਜਿਨ੍ਹਾਂ ਨੇ ਮੈਨੂੰ ਜਿਨ੍ਹਾਂ ਤੇ ਆਸ ਕਰਦੇ ਕਿ ਸਾਨੂੰ ਇਹ ਪ੍ਰੋਟੈਕਟ ਇੱਕ ਐਪਲੀਕੇਸ਼ਨ ਹੈ ਨਾ ਵੀ ਜਦੋਂ ਬੰਦਾ ਬਿਲਕੁਲ ਲਾਸਟ ਸਟੇਜ ਤੇ ਹੀ ਜਾਂਦਾ ਤਾਂ ਉਹਨੂੰ ਹਮੇਸ਼ਾ ਇਹ ਆਸ ਹੁੰਦੀ ਹੈ ਕਿ ਮੈਨੂੰ ਡਾਕਟਰ ਬਚਾ ਸਕਦਾ ਤੇ ਜੇ ਡਾਕਟਰ ਹੀ ਸੇਵ ਨਹੀਂ ਆ ਤਾਂ ਫਿਰ ਆਪ ਆਪਾਂ ਖੁੱਸ ਸਕਦੇ ਹਾਂ ਕਿ ਕਿੰਨਾ ਇਹ ਪ੍ਰਸ਼ਾਸਨ ਪੁਲਿਸ ਅਸਤਰੂਰ ਰਬੀਰੂ ਬਣਿਆ ਜਾਂਦਾ ਜੇ ਉੱਥੇ ਇਹ ਕੰਮ ਹੋ ਰਿਹਾ ਹੈ ਤਾਂ ਆਮ ਜਨਤਾ ਦਾ ਕੀ ਕੀ ਹੋਵੇ ਬਿਲਕੁਲ ਜੀ ਬਿਲਕੁਲ ਇਹ ਗੱਲ ਸੱਚ ਹੈ ਜੀ ਆਮ ਜਨਤਾ ਦਾ ਵੈਸੇ ਵੀ ਵਿਸ਼ਵਾਸ ਛੁੱਟ ਜਾਣਾ ਜੀ ਈਵਨ ਮੈਨੂੰ ਲੱਗਦਾ ਉੱਥੇ ਤੱਕ ਕਿ ਜਿਹੜੀਆਂ ਸਾਡੇ ਕੋਈ ਸਾਡੇ ਪੇਰੈਂਟਸ ਵਿਚਾਰੇ ਆਪਣੇ ਐਫਰਟ ਕਰਕੇ ਆਪਣੀਆਂ ਧੀਆਂ ਨੂੰ ਪੜਾਉਣ ਲਈ ਦੂਰ ਕਿ ਥਾਂ ਦੇ ਭੇਜਦੇ ਨੇ ਉਹਨਾਂ ਦਾ ਤਾਂ ਹੌਸਲਾ ਹੀ ਨਹੀਂ ਪੈਣਾ ਇੰਨੀ ਵੱਡੀ ਇਹ ਘਟਨਾ ਹੋ ਚੁੱਕੀ ਆ ਇਹ ਕਿੱਥੇ ਜਿਹੜਾ ਬਲਾਕਰ ਹੋਇਆ ਇਹ ਕੋਲਕਾਤਾ ਦੇ ਵਿੱਚ ਜਿਹੜੀ ਮੰਤ ਭਾਗੀ ਘਟਨਾ ਨਿਰਬਯਾ 2 ਜਿਹਨੂੰ ਨਾਮ ਦਿੱਤਾ ਜਾ ਰਿਹਾ ਇਹ ਕੋਲਕਾਤਾ ਦੇ ਵਿੱਚ ਮੰਤ ਭਾਗੀ ਘਟਨਾ ਹੋਈ ਸਾਡੀ ਭੈਣ ਦੇ ਨਾਲ ਉੱਤੋਂ ਜ਼ਿਆਦਾ ਕਿਹੋ ਜਿਹੀ ਹਰਕਤ ਨਹੀਂ ਹੋ ਸਕਦੀ ਔਰ ਉੱਤੋਂ ਜਿਹੜੀ ਵੱਡੀ ਕਿਨੋਨੀ ਹਰਕਤ ਸੀ ਉੱਥੋਂ ਦੀ ਲੋਕਲ ਗਵਰਨਮੈਂਟ ਨੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸਲੋਗਨ ਬੜਾ ਵਧੀਆ ਵੀਰ ਜੀ ਨੇ ਫੜਿਆ ਹੋਇਆ ਵੀ ਵਾਂਟ ਜਸਟਿਸ ਸ਼ੋ ਦੀ ਪਾਵਰ ਆਫ ਯੂਨਿਟੀ ਇੰਡੀਅਨ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਸਿਆਸਤ ਨੂੰ ਇੱਕ ਛਿੱਕੇ ਦਾ ਟੰਗ ਕੇ ਇੱਥੇ اپੋਜੀਸ਼ਨ ਔਰ ਜਿਹੜੀ ਮੌਜੂਦਾ ਸਰਕਾਰ ਆ ਜਾਂ اپੋਜੀਸ਼ਨ ਆ ਇਹਨੂੰ ਇਹੋ ਜੇ ਮੁੱਦੇ ਤੇ ਇੱਕ ਇੱਕ ਮਤ ਬੋਲਣਾ ਚਾਹੀਦਾ ਪ੍ਰਧਾਨ ਸਾਹਿਬ ਉਹ ਜਿਹੜੀ ਆਪਣੇ ਜਨਮ ਹੋਇਆ ਬਲੜਕਰ ਹਾਂਜੀ ਕਿਤੇ ਨਾ ਜੀ ਹਾਂਜੀ ਉਹ ਜਦੋਂ ਗੱਲ ਕਰ ਰਿਹਾ ਉਹ ਹਫਤਾ ਦੇ ਅੰਦਰ ਹੋਇਆ ਜਾਂ ਬਾਹਰ ਹੋਇਆ ਕਿਤੇ ਹਸਪਤਾਲ ਦੇ ਪਰਮਿਟਸ ਦੇ ਵਿੱਚ ਜੋ ਉਹ ਰਿਪੋਰਟਸ ਆndੀਆਂ ਪਈਆਂ ਨੇ ਸੀਬੀਆਈ ਨੇ ਉਹਨਾਂ ਨੂੰ ਸੀਜ਼ ਕੀਤਾ ਹੋਇਆ ਉਹ ਹਸਪਤਾਲ ਦੇ ਪਰਮਿਟਸ ਦੇ ਵਿੱਚ ਹੋਈਆਂ ਨੇ ਸੀਬੀਆਈ ਉਹ ਵੀ ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਸੀਬੀਏ ਇੰਟਰਵਿਊ ਕਰਦੀ ਪਈ ਹੈ ਲੋਕਲ ਗਵਰਨਮੈਂਟ ਪਰਮਿਟ ਨਹੀਂ ਕਰਦੀ ਪਈ ਪਰਮਿਸ਼ਨ ਨਹੀਂ ਦਿੱਤੀ ਪਈ ਕਿ ਉਹਨਾਂ ਨੂੰ ਅੰਦਰ ਵਧਣ ਪ੍ਰਧਾਨ ਸਾਹਿਬ ਉੱਥੇ ਤਾਂ ਡਾਕਟਰ ਤੇ ਜਿਹੜੇ ਟ੍ਰੇਨਰ ਸਟਾਫ ਸਾਰਾ ਮੌਜੂਦ ਹੈ ਉੱਥੇ ਆਮ ਬੰਦੇ ਤਾਂ ਜਿੱਥੇ ਜਾ ਉਹ ਜਿਹੜਾ ਬੰਦਾ ਸੀਗਾ ਉਹ ਬੰਦਾ ਪੁਲਿਸ ਦੇ ਨਾਲ ਰਿਲੇਟਡ ਬੰਦਾ ਸੀਗਾ ਕੋਈ ਮਤਲਬ ਆ ਸਰ 24 ਤੋਂ 25 ਬੰਦੇ ਦੱਸੀ ਜਾ ਰਹੀ ਨੇ ਨਹੀਂ ਅੱਛਾ ਵੀ ਤਾਂ 25 ਬੰਦੇ ਦੀ ਅਜੇ ਤੱਕ ਕੋਈ ਖਬਰ ਜਿਹੜੀ ਆ ਉਹ ਉਹ ਚ ਇਨਵੋਲ ਉਹਦੇ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਨਾ ਕਿ ਉਹਦੇ ਚ ਇਨਵੋਲਵਮੈਂਟ ਦੱਸੀ ਜਾਂਦੀ ਪਈ ਆ ਉਹ ਜੋ ਵੀ ਆ ਉਹ ਸੀਬੀਆਈ ਦੇ ਵਿਚਾਰ ਅਧੀਨ ਆ ਉਹ ਮੇਰਾ ਵਿਸ਼ਾ ਨਹੀਂ ਆ ਉਹ ਸੀਬੀਆਈ ਦਾ ਵਿਸ਼ਾ ਆ ਮੈਂ ਇਹ ਕਹਾਂਗਾ ਕਿ ਸੀਬੀਆਈ ਵੱਲੋਂ ਜਾਂਚ ਕਰਦੀ ਪਈ ਆ ਸਾਰਾ ਬਿਨਾਂ ਪੱਖਪਾਤ ਤੋਂ ਜਾਂਚ ਹੋਣੀ ਆ ਔਰ ਬੜੇ ਤੱਕੇ ਨਾਲ ਸੀਬੀਆਈ ਨੇ ਜਾਂਚ ਲਈ ਆ ਬਿਆ ਹਾਈ ਕੋਰਟ ਕੋ ਕਿ ਲੋਕਲ ਗਵਰਨਮੈਂਟ ਚਾਂਦਲੀ ਸੀ ਕਿ ਕੀ ਇਹ ਜਾਂਚ ਜਿਹੜੀ ਹੈ ਸੀਬੀਆਈ ਨੇ ਔਰ ਬាទ ਧੰਨਵਾਦੀ ਹਾਂ ਸੀ ਜਾਈਦਾ ਕਿ ਉਹ ਜਾਂਚ ਜਿਹੜੀ ਹੈ ਬੜੇ ਤਿੱਖੇ ਤਰੀਕੇ ਨਾਲ ਕਰਦੇ ਪਏ ਨੇ ਔਰ ਉਹਨਾਂ ਨੇ ਬਹੁਤ ਲੋਕਾਂ ਨੂੰ ਇਨਵੋਲ ਕੀਤੇ ਨੇ ਮੈਂ ਖੁਦ ਬੋਲਤੀ ਕਰਾਂਗਾ ਕਿ ਇਸ ਮੁੱਦੇ ਤੇ ਤੁਸੀਂ ਕਿਸੇ ਵੱਡੇ ਲੀਡਰ ਨੂੰ ਆਪੋਜੀਸ਼ਨ ਦੇ ਉਹਨੂੰ ਬੋਲਦੇ ਦੇਖਿਆ ਰਾਹੁਲ ਗਾਂਧੀ ਦੀ ਜਾਂ ਕੋਈ ਐਕਸਵਾਈਟ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦੇ ਲੀਡਰ ਦਾ ਕੋਈ ਉਥੇ ਜਿੱਥੇ ਵੀ ਅੱਦਾਂ ਦੀ ਵਾਰਦਾਤ ਹੁੰਦੀ ਆ ਆਦਰਵਾਈਜ਼ ਉਹਥੇ ਟੂਰਿਜ਼ਮ ਬਣਾ ਦਿੰਦੇ ਨੇ ਉੱਥੇ ਪਹਿਲੇ ਜਾਂਦੇ ਦੇਖਿਆ ਕਿਸੇ ਨੇ ਡਾਕਟਰ ਦੇ ਹਸਪਤਾਲ 'ਚ ਬਿਆਨ ਦਿੰਦੇ ਵੇਖਿਆ ਕਿਸੇ ਨੂੰ ਇਹ ਮੁੱਦਾ ਤੇ ਚੁੱਕਿਆ ਹੀ ਕੇਂਦਰ ਦੀ ਸਰਕਾਰ ਨੇ ਉਹ ਤਾਂ ਸੀਬੀਆਈ ਨੂੰ ਦਿੱਤਾ ਵਾ ਪ੍ਰਧਾਨ ਸਭਾ ਇੰਨੀ ਵੱਡੀ ਸ਼ਿੜੀ ਹੋਣ ਦੇ ਬਾਵਜੂਦ ਉਹ ਹਸਪਤਾਲ ਦੇ ਵਿੱਚ ਇੱਕ ਵੀ ਕੈਮਰਾ ਨਹੀਂ ਮੇਕਾ ਕੈਮਰੇ ਹੋਣਗੇ ਕੈਮਰੇ ਡਿਸਟਰਾਏ ਵੀ ਕੀਤੇ ਉਹਨਾਂ ਨੂੰ ਜੋਨੜਾ ਕਹਿਣਾ ਵਾ ਕਿਉਂਕਿ ਜਿਹੜਾ ਅਗਲੇ ਦਿਨ ਪ੍ਰੋਟੈਸਟ ਆ ਉਹਨਾਂ ਨੂੰ ਪਛਾਣ ਦੇ ਵਾਸਤੇ ਉਹਨਾਂ ਕ੍ਰਿਮੀਨਲਸ ਨੂੰ ਬਚਾਉਣ ਵਾਸਤੇ ਜਿਹੜਾ ਪ੍ਰੋਟੈਸਟ ਹੋਇਆ ਉਹਦੇ ਵਿੱਚੋਂ ਕੈਮਰੇ ਵੀ ਤੋੜੇ ਗਏ ਨੇ ਪਰ ਕਾਲੇਗੁੱਤਰਖਣ ਜੀ ਫੇਰ ਕਾਉਂਡਾਂਗੇ ਜੀ ਉੱਤਰਾਖੜ ਅਗੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਨਾ ਹੁਣ ਆਪਾਂ ਜਿਹੜੀ ਸਿੱਟੀ ਤੇ ਰਹਿੰਦੇ ਪਿਆ ਜਿੱਥੇ ਅਸੀਂ ਇਹ ਪ੍ਰੋਟੈਸਟ ਕਰਦੇ ਪਿਆ ਉੱਥੇ ਕੀ ਅਲਾਇਨ ਆਡਰ ਇੱਥੇ ਡਾਕਟਰਾਂ ਦੀ ਬਾਤ ਨੂੰ ਕਿਹੜੇ ਉੱਤੇ ਤੁਹਾਡੇ ਕੋਲ ਮੰਨ ਲਓ ਕਿ ਲੜਤਾਂ ਦੜਤਾਂ ਪਿੰਡ ਤੋਂ ਆ ਜਾਂਦੇ ਨੇ ਹਸਪਤਾਲ 'ਚ ਕਿਹੜੀ ਸਕਿਉਰਿਟੀ ਹੈ ਅਵੇਲੇਬਲ ਆਹੀ ਬਾਹਰ ਦੀ ਤੇ ਬਹਿਲ ਕਰਦੇ ਤੇ ਬਾਹਰ ਦੀਆਂ ਸਟੇਟਾਂ ਦੀ ਆਪਣੀ ਸਟੇਟ ਦੇ ਵਿੱਚ ਕਿੰਨੀ ਲੱਖ ਰਹੀ ਹੈ ਤੁਹਾਡੇ ਕੋਲ ਕਿਹ ਥਾੜੇ ਨੂੰ ਸੁਰੱਖਿਆ ਉਹਨਾਂ ਹਸਪਤਾਲ ਸੁਰੱਖਿਆ ਦਈਏ ਇਹ ਉਹਦਾ ਪੌਸਿਬਿਲਿਟੀ ਹੈਗੀ ਆ ਕਿ ਇਹ ਦੇਖੀ ਆਪਾਂ ਹਸਪੀਟਲ ਨੂੰ ਨੀ ਮਲਾਜਮ ਲਗਾ ਕੇ ਦੇ ਸਕੀਏ ਹਾਂ ਸਰ ਇੱਕ ਹਸਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਨਹੀਂ ਹੌਂਜਦਾ ਕਿ ਤੱਕ ਆਪਾਂ ਬੋਲੀ ਕੀ ਫਾਲਤੂ ਮੈਂ ਉਹੀ ਤਾਂ ਕਹਿ ਰਿਹਾ ਨਾ ਬਹੁਤ ਕਿਰੋਂ ਨੀਅਰ ਤੱਕ ਔਰ ਇਹ ਬੰਗਾਲੌਰ ਦੀ ਜਿੱਥੇ ਇੱਕ ਮੁੱਖ ਮੰਤਰੀ ਲੇਡੀ ਆ ਉਹਦੇ ਉਹਦੇ ਪ੍ਰਾਂਤ ਦੇ ਵਿੱਚ ਇਦਾਂ ਹੁੰਦਾ ਪਿਆ ਇਸ ਤੋਂ ਕੋਈ ਨੀ ਹਰਕਤ ਨਹੀਂ ਹੋ ਸਕਦੀ ਔਰ ਇਹਨੂੰ ਬਚਾਣਾ ਔਰਤੇ ਵੀ ਇੱਡੀ ਕਿਉਂ ਨਹੀਂ ਹਰਕਤ ਕਰਾ ਔਰ ਇਹਦੇ ਤੇ ਪਰਦਾ ਤਾਂ ਨਾ ਉਧਰ ਵੀ ਕੋਈ ਨੀ ਹਰਕਤ ਆ ਤਾਂ ਮੈਂ ਕਹਾਂਗਾ ਇਹਦੇ ਤੇ ਇਨਸਾਫ ਮਿਲਣਾ ਚਾਹੀਦਾ ਇਹ ਤਾਂ ਫਾਂਸੀ ਹੀ ਉਹਦਾ ਸੋਲੂਸ਼ਨ ਹੈ ਹੋਰ ਕੋਈ ਸੋਲੂਸ਼ਨ ਨਹੀਂ ਹੈਗਾ ਇਹ ਮਰਬਾਦ ਮਰਬਾਦ ਕੇਸ ਦੇ ਵਿੱਚ ਜਿੱਦਾਂ ਜਜਮੈਂਟ ਆਈ ਸੀ ਉਹ ڈیٹ ਲਈ ਉਤੋਂ ਵੀ ਫਾਸਟ ਆਣੀ ਚਾਹੀਦੀ ਹੈ ਉਹ ਡਾਕਟਰ ਦੀ ਪ੍ਰੋਟੈਕਸ਼ਨ ਪ੍ਰੋਟੈਕਸ਼ਨ ਜਿਹੜੀ ਆ ਉਹ ਯਕੀਨੀਆ ਨਹੀਂ ਚਾਹੀਦੀ ਆ ਡਾਕਟਰਾਂ ਦੀ ਪ੍ਰੋਟੈਕਸ਼ਨ ਮਸਟ ਆ ਮੈਂ ਇਸ ਵਕਤ ਸਾਡੇ ਬ੍ਰਦਰ ਜਾਰਜ ਬ੍ਰਦਰ ਗੁਰਮੁਖ ਉਹ ਸੇਵਕ ਕਲਾਨੋਂ ਔਰ ਗੁਰਦਾਸਪੁਰ ਡਿਸਟ੍ਰਿਕਟ ਤੋਂ ਪੰਜਾਬ ਤੋਂ ਬੋਲ ਰਹੇ ਆਂ ਅਸੀਂ ਤੇ ਮੈਂ ਪਾਸਟਰ ਦਿਲੀਪ ਕੁਮਾਰ ਹਾਂ ਤੇ ਅਸੀਂ ਇਸ ਸਮੇਂ ਜਿਹੜੀ ਘਟਨਾ ਵਾਪਰੀ ਹੈ ਕਲਕੱਤਾ ਵਿੱਚ ਡਾਕਟਰ ਮੋਮਿਤਾ ਜੋ ਲੇਡੀ ਡਾਕਟਰ ਸੀ ਉਹਨੇ ਦੇ ਨਾਲ ਜੋ ਬਲਤਕਾਰ ਕੀਤਾ ਗਿਆ ਮਤਲਬ ਇਹ ਕੋਈ ਪਹਿਲੀ ਜਾਂ ਦੂਸਰੀ ਘਟਨਾ ਨਹੀਂ ਹੈ ਸਾਡੇ ਭਾਰਤ ਦੇ ਵਿੱਚ ਅਸੀਂ ਆਏ ਦਿਨ ਵੇਖਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਮਾਵਾਂ ਧੀਆਂ ਪੈਣਾ ਦੇ ਨਾਲ ਹੁੰਦੀਆਂ ਰਹਿੰਦੀਆਂ ਨੇ ਤੇ ਕਾਰਨ ਅਸੀਂ ਮੰਨਦੇ ਹਾਂ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਅਸੀਂ ਕਿਸੇ ਪਾਰਟੀਕੂਲ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ ਕਿਸੇ ਦਾ ਨਾਮ ਨਹੀਂ ਲੈਂਦੇ ਪਰ ਜੋ ਸੈਂਟਰ ਚ ਹੈ ਜੇ ਸਟੇਟ ਕੰਮ ਨਹੀਂ ਕਰ ਰਿਹਾ ਬਿਆਨ ਆ ਰਿਹਾ ਕਿ ਉੱਥੋਂ ਦਾ ਸਟੇਟ ਦੀ ਗਵਰਨਮੈਂਟ ਜੋ ਹੈ ਉਹ ਉਸ ਲੇਡੀ ਡਾਕਟਰ ਦੇ ਨਾਲ ਖੜੀ ਨਹੀਂ ਹੈ ਸਰ ਪਾਟਨ ਸਾਹਿਬ ਉੱਥੇ ਤੇ ਜਾਨੀ ਕਿ ਇੰਨੀ ਲਲੋਕ ਹੁੰਦੇ ਡਾਕਟਰ ਦਾ ਹਾਵਾ ਸਾਫ ਹੁੰਦਾ ਵਾ ਡਾਕਟਰ ਦੀ ਮੌਜੂਦਗੀ ਇੰਨਾ ਬਰਵਾਦ ਹੋਣ ਦੇ ਬਾਵਜੂਦ ਇਹ ਕਿਉਂ ਹੋ ਸਕਦਾ ਹੈ ਇਹ ਅਸੀਂ ਕਹਿ ਸਕਦੇ ਹਾਂ ਕਿ ਇਹ ਲਗਰਜੀ ਜਿਹੜੀ ਹੈ ਇੱਕ ਸਾਡੀ ਸਰਕਾਰ ਦਾ ਕੋਈ ਡਰਨੀ ਆ ਆਈਪੀਸੀ ਜਿਹੜੇ ਆਈਪੀਐਸ ਜਿਹੜੇ ਆਪਣੇ ਆਈਪੀਸੀ ਜਿਹੜੇ ਆਪਣੇ ਧਾਰਾਵਾਂ ਵਾਲੇ ਸਰਕਾਰ ਦੇ ਜਿੰਨੇ ਵੀ ਸੰਵਿਧਾਨ ਆ ਦਿਨੋ ਦਿਨ ਉਹਨੂੰ ਚੇਂਜ ਕੀਤਾ ਜਾ ਰਿਹਾ ਪਰ ਉਹਦੇ ਉੱਤੇ ਇੱਕ ਚੰਗਾ ਕਾਨੂੰਨ ਇੱਕ ਚੰਗਾ ਮਲਵਿਕ ਪਹਿਰਾ ਨਹੀਂ ਲਗਾਇਆ ਜਾ ਰਿਹਾ ਜਿਹਦੇ ਕਾਰਨ ਕਿ ਮਤਲਬ ਲਾਈਨ ਆਫ ਡਿਵਰ ਦੀ ਜੋ ਸਥਿਤੀ ਮੇਨਟੇਨ ਨਹੀਂ ਆ ਕਿ ਤੁਸੀਂ ਸਮਝੋ ਅਸੀਂ ਮੈਂ ਮੈਂ ਹੀ ਕਹਿਣਾ ਚਾਹਾਂਗਾ ਕਿ ਨਾ ਸਾਨੂੰ ਸੈਂਟਰ ਵੱਲੋਂ ਜਿਹੜੇ ਸਾਡੀਆਂ ਪੰਜਾਬ ਦੇ ਜਾਂ ਕਹਿ ਲਈਏ ਆਪਣੀਆਂ ਬਾਕੀ ਸਟੇਟਾਂ ਨੇ ਸਾਨੂੰ ਨਾ ਸੈਂਟਰ ਵੱਲੋਂ ਆਮ ਨਾਗਰਿਕ ਨੂੰ ਅੱਛੀ ਸਪੋਰਟ ਮਿਲਦੀ ਹੈ ਤੇ ਨਾ ਸਾਨੂੰ ਸੈਂਟਰ ਵੱਲੋਂ ਮਿਲਦੀ ਹੈ ਜੇ ਸੈਂਟਰ ਦੇ ਵਰ ਖਿਲਾਫ ਗੱਲ ਕਰਦੇ ਆ ਤੇ ਉਹਨਾਂ ਦੇ ਸਿਆਸੀ ਨਾਮ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਜਿਹੜੇ ਉਹ ਸਾਡਾ ਵਿਰੋਧ ਕਰਨਗੇ ਜੇ ਸਟੇਟ ਤੋਂ ਗੱਲ ਕਰਦੇ ਆ ਤੇ ਇਹ ਕੋਟ ਰੱਬ ਡਾਕਟਰ ਨੂੰ ਇਹ ਤਾਂ ਰੱਬ ਦਾ ਦਰਜਾ ਦਿੱਤਾ ਜਾਂਦਾ ਵਾ ਜੇ ਅੱਜ ਮਤਲਬ ਡਾਕਟਰਾਂ ਨੇ ਇਹ ਹੋ ਰਿਹਾ ਪਰ ਆਮ ਪਬਲਿਕ ਜਦੋਂ ਇੱਥੇ ਜਾਊਗੀ ਉਹ ਕਿਵੇਂ ਮਤਲਬ ਇਹ ਆਪਰੇ ਆਪ ਮਹਿਸੂਸ ਕਰੂਗੀ ਇਹ ਪਬਲਿਕ ਦਾ ਸੀ ਤੁਸੀਂ ਦੇਖ ਰਹੇ ਹੋ ਕਿ ਜੇ ਡਰ ਹੋਵੇ ਕਾਨੂੰਨ ਦਾ ਤੇ ਕੋਈ ਵੀ ਵਿਅਕਤੀ ਇਹੋ ਜਿਹਾ ਕੰਮ ਨਹੀਂ ਕਰਦਾ ਮਤਲਬ ਇੱਕ ਬਿਲਡਿੰਗ ਦੇ ਵਿੱਚ ਕ ਹਸਪਤਾਲ ਦੇ ਵਿੱਚ ਐਡੀ ਘਨੋੜੀ ਹਰਕਤ ਹੋ ਜਾਣੀ ਮਤਲਬ ਇਹ ਕਿਵੇਂ ਮਤਲਬ ਉਹ ਦੇ ਦਿੱਤੇ ਸਾਰੇ ਜੇ ਬਸ ਅਸੀਂ ਇਸ ਨਜ਼ਰੀਏ ਨਾਲ ਦੇਖਦੇ ਹਾਂ ਕਿ ਜੋ ਕੁਝ ਹੋਇਆ ਮਾੜਾ ਹੈ ਇਹ ਪਹਿਲੀ ਵਾਰ ਨਹੀਂ ਮਣੀਪੁਰ ਦਾ ਦੇਖ ਲਓ ਤੁਸੀਂ ਸਾਡੀਆਂ ਜਿਹੜੀ ਇਹ ਭਾਰਤ ਦੀ ਇੱਕ ਧੀ ਹੈ ਇੱਕ ਭੈਣ ਕਹਿ ਲਈਏ ਸੀ ਸਿਰਫ ਆਹੀ ਕਲਕੱਤੇ ਦੀ ਗੱਲ ਨਹੀਂ ਕਰਦੇ ਸਾਡੇ ਪੂਰੇ ਭਾਰਤ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ ਸੈਂਟਰ ਸਰਕਾਰ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ ਉਥੋਂ ਦੀ ਸਟੇਟ ਦੇ ਲਈ ਸ਼ਰਮਿੰਦਗੀ ਦੀ ਗੱਲ ਹੈ ਤੇ ਉਸ ਤੋਂ ਵੱਡੀ ਗੱਲ ਕਿ ਅੱਜ ਇੱਕ ਡਾਕਟਰ ਦੀ ਜਿਹੜੀ ਮੈਡੀਕਲ ਲਾਈਨ ਹੈ ਉਹ ਵੀ ਇਸ ਜਗ੍ਹਾ ਤੇ ਇਕੱਠੀ ਨੇ ਹੋ ਰਹੀ ਸੁਣਨ ਨੂੰ ਆਇਆ ਕਿ ਉਸ ਹਸਪਤਾਲ ਨੇ ਉਸ ਦੇ ਸਹੀ ਘਟਨਾ ਜਿਹੜੀ ਵਾਪਰੀ ਹੈ ਉਸ ਦੀ ਦੇ ਨਾਲ ਭੈਣ ਦੇ ਨਾਲ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਪਟਾਪਤ ਸਾਹਿਬ ਇਸ ਤੋਂ ਗੱਲ ਇਹ ਹੈ ਕਿ ਹਸਪਤਾਲ ਦੇ ਵਿੱਚੋਂ ਇੱਕ ਇਦਾਂ ਦਾ ਹੀ ਬਲਾਤਕਾਰ ਜਿਹੜਾ ਕਰਕੇ ਝਾੜੀਆਂ ਦੇ ਵਿੱਚ ਇੱਕ ਡੈੱਡ ਬੋਡੀ ਕਰ ਦਿੱਤੀ ਤੇ ਇਹਦੀ ਪੁਸ਼ਟੀ ਹੋ ਚੁੱਕੀ ਹੈ ਉਸ ਨਾਲ ਵੀ ਬਲਾ ਕਾਰਨ ਹੈ ਕਿ ਸਭ ਕੁਝ ਰਲਿਆ ਮਿਲਿਆ ਕਿ ਲੱਗਦਾ ਹੈ ਕਿ ਇਹ ਪਹਿਲਾਂ ਤੋਂ ਹੀ ਸ਼੍ਰੇਨਤ ਹਰੇਕ ਵਿਅਕਤੀ ਸਾਡੇ ਭਾਰਤ ਵਿੱਚ ਮੈਂ ਮੰਨਦਾ ਹਾਂ ਸਾਰੇ ਅਸੀਂ ਮਾੜੇ ਨਹੀਂ ਕਹਿੰਦੇ ਸਾਰਿਆਂ ਨੂੰ ਪਰ ਕਈ ਐਸੇ ਨੇ ਜਿਹੜੀ ਆਪਣੀ ਕੁਰਸੀ ਨੂੰ ਆਪਣੀ ਰੈਪਿਊਟੇਸ਼ਨ ਨੂੰ ਬਚਾਉਣ ਦੇ ਲਈ ਆਪਣੇ ਕਾਰੋਬਾਰ ਨੂੰ ਆਪਣੇ ਬਿਜ਼ਨਸ ਨੂੰ ਬਚਾਉਣ ਦੇ ਲਈ ਉਹ ਇਹ ਨਹੀਂ ਵੇਖਦੇ ਕਿ ਅੱਗੇ ਕੋਈ ਮਾਂ ਪੈਣ ਤੀ ਹੈ ਕੋਈ ਆਮ ਨਾਗਰਿਕ ਹੈ ਜਾਂ ਦੇਸ਼ ਦਾ ਹੈ ਬਾਹਰ ਦਾ ਆ ਉਸ ਨੂੰ ਸਿਰਫ ਆਪਣੇ ਪੈਸੇ ਤੇ ਆਪਣੀ ਸੌਹਰਤ ਆਪਣੀ ਕੁਰਸੀ ਦੇ ਨਾਲ ਮਤਲਬ ਮਤਲਬ ਬਖਸ਼ੀ ਸਾਹਿਬ ਮਹਿਲਾਂ ਜਿਹੜਾ ਉੱਪਰ ਬਹੁਤ ਉੱਪਰ ਦਾ ਦਰਜਾ ਦਿੱਤਾ ਗਿਆ ਵਾ ਉਸ ਦਾ ਪਹਿਲਾ ਪੁਰਸਕਾਰ ਪਹਿਲਾ ਇੱਕ ਕਪਲ ਜੋੜਾ ਜਿਹੜਾ ਸਾਰੀਆਂ ਕੰਟਰੀਆਂ ਦੇ ਵਿੱਚ ਵੜੇ-ਵੜੇ ਅਤਵਾਦੀ ਜਾਂ ਸਾਰੇ ਨਾਲ ਫੋਟੋਆਂ ਕਰਾ ਕੇ ਆ ਗਏ ਪਰ ਉਹਦਾ ਇੰਡੀਆ ਦੇ ਵਿੱਚ ਆ ਕੇ ਹੀ ਜਿਹੜਾ ਪ੍ਰੇਮ ਕਰ ਦਿੱਤਾ ਗਿਆ ਉਹ ਇੰਡੀਆ ਦੇ ਵਿੱਚ ਨਾਰੇ ਲਾਏ ਜਾਂਦੇ ਨੇ ਕਿ ਸਾਡਾ ਸੰਵਿਧਾਨ ਤਗੜਾ ਆ ਸਾਡਾ ਦੇਸ਼ ਅੱਗੇ ਹੋ ਗਿਆ ਦੂਜੇ ਤੀਜੇ ਚੌਥੇ ਪੰਜਵੇਂ ਨੰਬਰ ਤੇ ਆ ਗਿਆ ਗਿਣਤੀ ਗਿਣਾਉਂਦੇ ਨੇ ਪਰ ਜਦੋਂ ਅਸੀਂ ਅੰਦਰ ਜਿਹੜੇ ਅਸੀਂ ਰਹਿ ਰਹੇ ਹਾਂ ਸਾਨੂੰ ਪਤਾ ਕਿ ਸਾਡਾ ਦੇਸ਼ ਕਿੰਨਾ ਕੁ ਤਗੜਾ ਤੇ ਕਿੰਨਾ ਕਮਜ਼ੋਰ ਹੈ ਉਹ ਜਿਹੜਾ ਕਪਲ ਬਾਹਰੋਂ ਆਇਆ ਸੀ ਉਹਨਾਂ ਦੇ ਨਾਲ ਵੈਸੀ ਤਰੀਕੇ ਨਾਲ ਜਿਹੜਾ ਉਹਨਾਂ ਨੇ ਲੋਕਾਂ ਨੇ ਵਪਾਰਕ ਵਿਵਹਾਰ ਕੀਤਾ ਉਹ ਦਿਖਾਉਂਦਾ ਆ ਕਿ ਅੱਜ ਵੀ ਸਾਡਾ ਕਾਨੂੰਨ 50 ਸਾਲ ਪਿੱਛੇ ਆ 100 ਸਾਲ ਪਿੱਛੇ ਆ ਅੱਜ ਵੀ ਅਸੀਂ ਗੁਲਾਮੀ ਵਿੱਚ ਆ ਕੀਪੋਟ ਸਾਹਿਬ ਜਿੱਦਣੇ ਹਰਕਤਾਂ ਹੋੜੀਆਂ ਬਾਹਰ ਤੇ ਜਿਹੜੇ ਟੂਰਿਸਟ ਨੇ ਉਹ ਇੱਥੇ ਆਉਣਗੇ ਬਾਹਰ ਦੀ ਗੱਲ ਛੱਡੋ ਸਾਡਾ ਅੰਤਰਰਾਇਡਾ ਸਾਡੇ ਭੈਣ ਭਰਾ ਸਾਡੇ ਭਾਰਤ ਦੇਸ਼ ਜਿਹੜੇ ਰਹਿ ਰਹੇ ਨੇ ਇਹਨਾਂ ਨੇ ਵੀ ਇੱਕ ਦਿਨ ਇਸ ਦੇਸ਼ ਨੂੰ ਛੱਡ ਕੇ ਚੱਲ ਜਾਣਾ ਕਿਉਂਕਿ ਦਿਨੋਂ ਦਿਨ ਸਾਡਾ ਸਾਡੀਆਂ ਸਰਕਾਰਾਂ ਤੋਂ ਭਰੋਸਾ ਉੱਠਦਾ ਜਾ ਰਿਹਾ ਮੈਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਐ ਨਾ ਮੇਰਾ ਕਿਸੇ ਪਾਰਟੀ ਨਾਲ ਕੋਈ ਲਿੰਕ ਐ ਮੈਂ ਇੱਕ ਐਜ਼ ਅ ਪਾਸਟਰ ਹੋਣ ਦੇ ਨਾਤੇ ਇੱਕ ਧਾਰਮਿਕ ਕੰਮ ਨੂੰ ਕਰਨ ਵਾਲਾ ਵਿਅਕਤੀ ਹਾਂ ਤੇ ਮੈਂ ਇਹੀ ਕਹਿਣਾ ਕਹਿਣਾ ਚਾਹੁੰਦਾ ਤੇ ਇੱਕ ਹੀ ਮੰਗ ਰੱਖਦਾ ਬੇਨਤੀ ਰੱਖਦਾ ਕਿ ਜੇ ਸਟੇਟ ਦੀ ਸਰਕਾਰ ਉੱਥੇ ਕੰਮ ਨਹੀਂ ਕਰ ਰਹੀ ਐ ਤੇ ਸੈਂਟਰ ਸਰਕਾਰ ਚੰਗਾ ਫੈਸਲਾ ਲਵੇ ਕਿ ਤੇ ਐ ਨਾ ਹੋਵੇ ਜੋ ਮਣੀਪੁਰ ਦੇ ਵਿੱਚ ਹੋਇਆ ਉਹ ਆਉਣ ਵਾਲੇ ਦਿਨਾਂ ਚ ਸਾਡੇ ਭਾਰਤ ਦੀਆਂ ਬਾਕੀਆ ਸਟੇਟਾਂ ਵਿੱਚ ਵੀ ਹੋਵੇ ਸਾਡੇ ਸੋਸ਼ਲ ਮੀਡੀਆ ਚੈਨਲ ਰਾਹੀਂ ਕੀ ਮੰਗ ਰੱਹਾ ਹੈ ਜਿਹੜਾ ਤੇਰੇ ਤੇਣਾ ਕੀ ਮੰਨੂ ਸਾਡਾ ਹੋਣੀ ਚਾਹੀਦੀ ਹੈ ਮੈਂ ਹੀ ਮੰਗ ਰੱਖਦਾ ਹਾਂ ਕਿ ਜੋ ਸਖਤ ਤੋਂ ਸਖਤ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਜ਼ਾ ਹੁੰਦੀ ਹੈ ਉਹ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਵੀ ਕਰਾਇਮ ਜਿਹੜਾ ਇਸ ਪ੍ਰਕਾਰ ਨਾਲ ਉਹ ਸਭ ਚਾਹਵੇ ਕਾਨੂੰਨ ਦੇ 24 ਘੰਟਿਆਂ ਦੇ ਵਿੱਚ ਪਤਾ ਦੇ ਵਿੱਚੋਂ ਬੰਦਾ ਜਿਹੜਾ ਕੁਰਸ਼ਤ ਕਰ ਲੈਂਦੇ ਨੇ ਤੇ ਇਹ ਇਨਾ ਟਾਈਮ ਹੋ ਗਿਆ ਵਾ ਅਜੇ ਤੱਕ ਉਹ ਅਪਰਾਧੀ ਫੜੇ ਕਿਉਂ ਨਹੀਂ ਜਦੋਂ ਅਪਰਾਧੀ ਫੜਿਆ ਜਾਂਦਾ ਹੈ ਉਸ ਨੂੰ ਇੱਕ ਹਾਈ ਪ੍ਰੋਟੈਕਸ਼ਨ ਦੇ ਦਿੱਤੀ ਜਾਂਦੀ ਹੈ ਕਿਉਂਕਿ ਉਹਦਾ ਕਿਤੇ ਨਾ ਕਿਤੇ ਲਿੰਕ ਸਿਆਸੀ ਪਾਰਟੀਆਂ ਨਾਲ ਮਿਲਦਾ ਆ ਤਾਂ ਉਹ ਸਿਆਸੀ ਪਾਰਟੀਆਂ ਨਹੀਂ ਚਾਹੁੰਦੀਆਂ ਨੇ ਕਿ ਉਹਨਾਂ ਦੀ ਵੋਟ ਬੈਂਕ ਜਿਹੜਾ ਖਰਾਬ ਹੋਵੇ ਉਹ ਨਹੀਂ ਚਾਹੁੰਦੇ ਕਿ ਸਾਡੀ ਕੁਰਸੀ ਉੱਤੇ ਅਸਰ ਪਵੇ ਇਹ ਕਾਰਨ ਹੈ ਬਹੁਤ ਵੱਡਾ ਸਾਡੇ ਭਾਰਤ ਦਾ ਕਮਜ਼ੋਰ ਹੋਣ ਦਾ ਅੱਜ ਅਸੀਂ ਕਹਿੰਦੇ ਆ ਮੈਂ ਫਲਾਣੀ ਪਾਰਟੀ ਦਾ ਮੈਂ ਧਮਕਾਣੀ ਪਾਰਟੀ ਦਾ ਪਰ ਅਸੀਂ ਇਹ ਨਹੀਂ ਕਹਿੰਦੇ ਕਿ ਮੈਂ ਇੱਕ ਭਾਰਤ ਦਾ ਨਾਗਰਿਕ ਹਾਂ ਹਰੇਕ ਹਿੰਦੂ ਮੁਸਲਮ ਸਿੱਖ ਸਾਈ ਇਹ ਮੇਰੇ ਭੈਣ ਭਰਾਵਾਂ ਵਰਗਾ ਮੈਂ ਉਸ ਦੇ ਨਾਲ ਖੜਾ ਹਾਂ ਅੱਜ ਤੁਸੀਂ ਵੇਖ ਲਿਆ ਕਿ ਅਸੀਂ ਕਲਾ ਨੋਟ ਚ ਕਿੰਨੇ ਕੁ ਡਾਕਟਰ ਦੇ ਨਾਲ ਖੜੇ ਹੋਏ ਹਾਂ ਪਰ ਸਭ ਬਹੁਤ ਨਹੀਂ ਕੰਟੀਨਿਊ ਦੇ ਵਿੱਚ ਕਈ ਕਾਨੂੰਨ ਬਹੁਤ ਜ਼ਿਆਦਾ ਤਗੜੇ ਨੇ ਉਹ ਕਈ ਵਾਰ ਸੋਚਦੇ ਨਹੀਂ ਇੱਦਾਂ ਦੀ ਗਨਉਨੀ ਹਰਤਤ ਕਰਨ ਤੋਂ ਅਥੋਂ ਦਾ ਕਾਨੂੰਨ ਤਗੜਾ ਆ ਬਹੁਤ ਸਾਰੀ ਐਸੀ ਫੈਸਿਲਿਟੀਆਂ ਕਿ ਐਸੀ ਕਾਮਣੇ ਜਿਹੜੇ ਲੋਕ ਕਰਨ ਤੋਂ ਡਰਦੇ ਨੇ ਬੁਰੇ ਕੰਮਾਂ ਨੂੰ ਪਰ ਇਹ ਭਾਰਤ ਅੱਜ ਵੀ ਪਿਛੜਿਆ ਹੋਇਆ ਮੈਂ ਕਹਿੰਦਾ ਮੈਂ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਕਹਿੰਦਾ ਹਾਂ ਭਾਰਤ ਸਾਡਾ ਅੱਜ ਵੀ ਪਿਛੜਿਆ ਹੋਇਆ ਅੱਜ ਵੀ ਅਸੀਂ ਗੁਲਾਮੀ ਵਿੱਚ ਹਾਂ ਅੱਜ ਵੀ ਅਸੀਂ ਆਜ਼ਾਦ ਨਹੀਂ ਹਾਂ ਪਰ 15 ਅਗਸਤ ਨੂੰ ਤਦ ਹੀ ਨਗੀਤ ਆਜ਼ਾਦ ਜਿਹੜਾ ਦੇਸ਼ ਦਾ ਮਨਾਇਆ ਜਾਂਦਾ ਝੰਡਾ ਸਿਰਫ लाल किले चढ़ाया ਜਾਂਦਾ ਆ ਬਾਕੀ ਗੁਲਾਮੀ ਜਿਹੜੀ ਆ ਅੱਜ ਵੀ ਸਾਡੇ ਲੋਕਾਂ ਤੇ ਉਦਾਂ ਹੀ ਪਈ ਹੋਈ ਆ ਜੇ ਕੋਈ ਆਵਾਜ਼ ਚੁੱਕਦਾ ਆ ਤੇ ਚੁ ਉਸ ਨੂੰ ਬੰਦ ਕਰਾਉਣ ਵਾਲੇ ਵੀ ਉੱਪਰ ਜਿਹੜੇ ਕੁਰਸੀਆਂ ਤੇ ਬੈਠੇ ਲੋਕ ਨੇ ਉਹੀ ਨੇ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਇੱਥੋਂ ਤੱਕ ਲਿਆਂਦਾ ਸਾਡੇ ਨਾਲ ਸਾਥ ਦਿੱਤਾ ਤੇ ਮੈਂ ਬੇਨਤੀ ਕਰਦਾ ਸੈਂਟਰ ਸਰਕਾਰ ਨੂੰ ਕਲਕੱਤਾ ਦੀ ਜਿਹੜੀ ਸ ਸਰਕਾਰ ਹੈ ਜਿਹੜੇ ਸਟੇਟ ਸਰਕਾਰ ਹੈ ਉਹ ਇੱਕ ਅੱਛਾ ਕਾਨੂੰਨ ਇੱਕ ਅੱਛੇ ਨਿਆਂ ਦੀ ਗੱਲ ਕਰੇ ਇੱਕ ਅੱਛੇ ਇਨਸਾਫ ਦੀ ਗੱਲ ਕਰੇ ਐ ਨਾ ਹੋਵੇ ਕਿ ਤੇ ਸੀਬੀਆਈ ਜਾਂਚ ਫਿਰ ਕੋਈ ਫਲਾਣੀ ਜਾਂਚ ਕੋਈ ਦੂਸਰੀ ਤੀਸਰੀ ਜਾਂਚ ਤੱਕ ਗੱਲ ਪੈ ਕੇ ਗੱਲ ਇੱਥੇ ਨਾ ਰਹਿ ਜਾਵੇ ਉਸ ਭੈਣ ਨੂੰ ਸਾਡੀ ਉਸ ਧੀ ਨੂੰ ਨਿਆਂ ਦਿੱਤਾ ਜਾਵੇ ਉਸ ਬਾਪ ਨੂੰ ਜਿਹੜਾ ਇਨਸਾਫ ਮਿਲੇਗਾ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਸੀਂ ਉਹਨਾਂ ਦੇ ਨਾਲ ਖੜੇ ਆ ਹਰ ਵੇਲੇ ਅਸੀਂ ਪ੍ਰਾਰਥਨਾ ਦੇ ਦੁਆਰਾ ਵੀ ਤੇ ਜਿਸ ਪ੍ਰਕਾਰ ਅਸੀਂ ਅੱਜ ਇਕੱਠ ਕੀਤਾ ਹਰ ਵੇਲੇ ਅਸੀਂ ਹਰੇਕ ਵਿਅਕਤੀ ਦੇ ਨਾਲ ਖੜੇ ਆ ਜਿਹਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਹੈ both what and what